ਲਓ ਵੀ ਮਿੱਤਰੋ, ਅੱਜ ਆਪਾਂ ਖੜੇ ਆਂਗੇ rathi kala Kendra। ਤੁਸੀਂ ਕਲਾਕਾਰ ਤਾਂ, ਗੀਤ ਗਾਉਣ ਵਾਲੇ ਤਾਂ ਬਹੁਤ ਦੇਖੇ ਹੋਣਗੇ, ਬਹੁਤਿਆਂ ਨੂੰ ਸੁਣਿਆ ਵੀ ਹੋਊਗਾ, ਪਰ ਅੱਜ ਜਿਹੜੀ ਤੁਹਾਨੂੰ ਕਲਾ ਦਿਖਾਉਣ ਲੱਗੇ ਆ, ਇਹ ਅਸਲੀ ਕਲਾਕਾਰ ਆ ਤੇ ਅਸਲੀ ਕਲਾ ਇਹਨੂੰ ਕਹਿੰਦੇ ਆ। ਆਜੋ ਤੁਹਾਨੂੰ ਕਿਹੜੀ ਕਲਾ ਗੀ ਅੰਦਰ ਜਾ ਕੇ ਦਿਖਾਉਣੇ ਆਗੇ rathi kala Kendra 'ਚ। ਆ ਜਾ ਬਈ। ਹੋਰ ਬਾਈ ਜੀ, ਕੀ ਹਾਲ ਆ ਜੀ?
ਵਧੀਆ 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 ਜੀ।
ਕੀ ਨਾਂ ਜੀ ਆਪਣਾ?
ਗੁਰਮੀਤ ਸਿੰਘ ਜੀ, ਗੁਰਮੀਤ ਸਿੰਘ।
ਗੁਰਮੀਤ ਸਿੰਘ। ਕਿਸ ਤਰ੍ਹਾਂ ਨਾਲ ਤੁਸੀਂ ਤਿਆਰ ਕੀਤੇ ਆ, ਕਾਹਦੇ ਨਾਲ ਤਿਆਰ ਕੀਤੇ ਆ ਜੀ? ਜਿਹੜੀ ਆਪਣੀ ਤੁਸੀਂ ਕਲਾ ਨਿਖਾਰੀ ਹੈ ਜੀ, ਕਿਸ ਚੀਜ਼ ਨਾਲ ਤਿਆਰ ਕੀਤੀ ਹੈ ਜੀ?
ਹਾਂਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਕਹਿਣਾ, ਵੀਰ ਜੀ ਦੇ ਚੈਨਲ ਦਾ ਧੰਨਵਾਦ ਕਰਦਾ, ਵੀਰ ਜੀ ਦਾ ਜੀ ਆਇਆਂ ਕਹਿਣਾ। ਆਓ ਤੁਹਾਨੂੰ ਦਿਖਾਈਏ ਤੁਹਾਡੇ ਘਰ ਦੇ ਕੂੜੇ ਵਿੱਚੋਂ ਨਿਕਲੀ ਹੋਈ ਕਲਾ, ਪੰਜਾਬ ਦੀ, ਹਿੰਦੁਸਤਾਨ ਦੀ ਇੱਕ ਨਿਵੇਕਲੀ ਕਲਾ, ਜਿਸ ਨੂੰ ਤੁਹਾਡੇ ਬੱਚੇ ਅਪਣਾ ਸਕਦੇ। ਇਹ ਕਲਾ ਤੁਹਾਡੇ ਹਰ ਇੱਕ ਵੀਰ ਦੇ, ਭੈਣ ਦੇ, ਭਰਾ ਦੇ ਘਰੋਂ ਪੈਦਾ ਹੋਈ ਹੈ, ਕਿਉਂਕਿ ਜਿਹੜੀਆਂ ਤੁਸੀਂ ਚੱਪਲਾਂ ਪੈਰਾਂ 'ਚ ਪਾਉਂਦੇ ਨੂੰ ਸੁੱਟ ਦਿੰਦੇ ਹੋ, ਪਰ ਜੇ ਉਹਨਾਂ ਚੱਪਲਾਂ ਨੂੰ ਤੁਹਾਡੇ ਬੱਚੇ ਅੱਜ ਉਹਨਾਂ ਚੱਪਲਾਂ ਦੇ ਨਾਲ ਕੁਝ ਬਣਾਉਣ, ਤਾਂ ਉਹ ਵੀ ਇਸ ਤਰ੍ਹਾਂ ਇੱਕ ਕਲਾ ਕੇਂਦਰ ਬਣਾ ਸਕਦੇ ਆ। ਆਓ ਤੁਹਾਨੂੰ ਦਿਖਾਈਏ ਚੱਪਲ ਦੇ ਬਣੇ ਹੋਏ ਟਰੈਕਟਰ, ਤੁਹਾਡੇ ਘਰ ਦੇ ਕੂੜੇ ਤੋਂ ਤਿਆਰ ਹੋਏ। ਇਹ ਜਿਹੜੇ ਸਾਰੇ ਟਰੈਕਟਰ ਤੁਸੀਂ ਵੇਖ ਰਹੇ ਹੋ, ਇਹ ਇੱਕ ਨਹੀਂ, ਦੋ ਨਹੀਂ, ਇਹ ਕਈ ਸਾਲਾਂ ਦੇ ਵਿੱਚ ਬਣੇ ਨੇ।
ਨੇੜੇ ਤੋਂ ਕਰਕੇ ਦਿਖਾ ਦੀ ਬਈ। ਹਾਂਜੀ।
13 ਸਾਲਾਂ ਦੇ ਵਿੱਚ ਬਣੇ ਹੋਏ ਟਰੈਕਟਰ ਨੇ ਜਿਹੜੇ, ਇਹਨਾਂ ਨੂੰ ਤੁਹਾਡੇ ਬੱਚੇ ਬਣਾ ਸਕਦੇ ਆ, ਤੁਸੀਂ ਬਣਾ ਸਕਦੇ। ਟਰੈਕਟਰ ਸਾਰੇ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ, ਤੁਹਾਡੇ ਘਰ ਸਬਜ਼ੀ ਕੱਟਣ ਵਾਲੀ ਕਰਦ ਦੇ ਨਾਲ ਇਹ ਟਰੈਕਟਰ ਬਣਾਏ ਗਏ ਆ।
ਅੱਛਾ ਜੀ।
ਇਹਨਾਂ ਦੇ ਵਿੱਚ 1940 ਤੋਂ ਲੈ ਕੇ ਅੱਜ ਤੱਕ 2025 ਤੱਕ ਦਾ ਟਰੈਕਟਰ ਇਹਨਾਂ ਦੇ ਵਿੱਚ ਖੜਾ। ਇਹ ਸਾਰੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ।
ਅੱਛਾ ਜੀ।
ਤੇ ਅਸੀਂ ਹਰ ਮਾਂ-ਬਾਪ ਨੂੰ ਇੱਕੋ ਹੀ ਬੇਨਤੀ ਕਰਦੇ ਹੁੰਦੇ ਆ ਵੀ ਤੁਹਾਡੇ ਬੱਚੇ ਨੂੰ ਭਾਵੇਂ ਤੁਸੀਂ ਕਿਤੇ ਵੀ ਕਿਉਂ ਨਾ ਘੁਮਾਇਆ ਹੋਵੇ, ਪਰ ਇੱਕ ਵਾਰੀ ਇਸ ਕਲਾ ਕੇਂਦਰ 'ਚ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ।
ਅੱਛਾ ਜੀ।
ਕਿਉਂ?
ਇੱਕ ਦੋ ਆਪਾਂ ਟਰੈਕਟਰਾਂ ਦੇ ਵਿੱਚੋਂ ਨਾਮ ਦੱਸ ਦਈਏ ਜੀ।
ਹਾਂ, ਇਹ ਸਾਰੇ ਟਰੈਕਟਰ ਜਿਵੇਂ 6600 ਫੋਰਡ ਆ ਗਿਆ ਜਿਵੇਂ, ਉਹ ਪਾਕਿਸਤਾਨੀ ਟਰੈਕਟਰ ਆ ਗਿਆ ਜਿਵੇਂ, ਫੋਰਡਸਨ ਮੇਜਰ ਆ ਗਿਆ ਟਰੈਕਟਰ ਜਿਵੇਂ, ਉਸ ਤੋਂ ਬਾਅਦ DT 28 ਆ ਗਿਆ, ਕੋਈ ਲਾਂਸ ਆ ਗਿਆ, ਉਸ ਤੋਂ ਬਾਅਦ ਬਾਈਲਾਰਸ, ਇਹ 1945 ਦਾ ਜੌਂਡੀਅਰ ਟਰੈਕਟਰ ਹੈ, ਨਮਸਤੇ ਟਰੈਕਟਰ ਕਿਹਾ ਜਾਂਦਾ ਇਹਨੂੰ।
ਪੁਰਾਣੇ ਟਰੈਕਟਰਾਂ ਦੇ ਦੱਸ ਦਿਓ। ਹਾਂਜੀ। ਆਹ ਕਿਹੜਾ ਟਰੈਕਟਰ ਹੈ ਜੀ? ਅੱਛਾ ਜੀ।
ਉਸ ਤੋਂ ਬਾਅਦ ਇਹ 1970 ਦੇ ਵਿੱਚ 135 ਦਾ ਮੈਸੀ ਆ ਗਿਆ।
ਠੀਕ ਹੈ ਜੀ।
ਇਸ ਤਰ੍ਹਾਂ ਆ ਗਏ ਟਰੈਕਟਰ ਸਾਰੇ।
ਇਹ ਤੁਸੀਂ ਇਹ ਟਰੈਕਟਰ ਸਾਰੇ ਦੇਖੇ ਜੀ ਆਪਣੀ ਜ਼ਿੰਦਗੀ 'ਚ?
ਇਹ ਬਾਈਲਾਰਸ ਸਾਰੇ, ਬਾਈਲਾਰਸ ਹੈਗੇ ਸਾਰੇ। ਨੈਟ ਦੇ ਉੱਤੇ ਜਿੰਨੇ ਮਰਜ਼ੀ ਵੇਖੋ ਤੁਸੀਂ, ਸਾਰੇ ਨੈਟ ਦੇ ਉੱਤੇ ਟਰੈਕਟਰ ਹੈਗੇ ਨੇ।
ਅੱਛਾ, ਨੈਟ ਤੋਂ ਦੇਖ ਕੇ ਬਣਾਏ ਆ ਜੀ।
ਹਾਂ, ਨੈਟ ਤੋਂ ਵੇਖ ਕੇ ਆਉਣਾ। ਇਹ ਆਹ ਟਰੈਕਟਰ USA ਦਾ ਟਰੈਕਟਰ ਹੈਗਾ।
ਇਹ US ਦਾ ਕਿਹੜਾ ਜੀ?
ਹਾਂ, ਇਹ ਕੈਸ਼।
ਕੇਸ ਕੈਸ਼।
ਇਹ ਆਪਣੇ ਟਰੈਕਟਰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਚ ਗੋਰਿਆਂ ਕੋਲ ਅੱਜ ਵੀ ਚੱਲਦਾ। ਸਭ ਤੋਂ ਪੁਰਾਣਾ ਟਰੈਕਟਰ ਇਹ ਹੈ ਸਾਡੇ ਦੂਜਾ।
ਇਹਦਾ ਕੀ ਨਾਂ ਜੀ?
ਇਹ ਹੈਗਾ ਫੀਲਡ ਮਾਰਸ਼ਲ ਟਰੈਕਟਰ, 1940 ਦਾ ਮਾਡਲ।
ਅੱਛਾ ਜੀ।
ਹਾਂ, ਇਹ ਆਹ ਟਰੈਕਟਰ ਵੀ ਬਹੁਤ ਘੱਟ ਲੋਕਾਂ ਨੇ ਵੇਖਿਆ, 75 11 ਟਰੈਕਟਰ।
7511।
ਐ 911 ਦੇ ਨਾਲ ਆਉਂਦਾ, 911 ਤੋਂ ਤਕੜਾ ਇਹ ਟਰੈਕਟਰ ਆਇਆ ਸੀਗਾ, ਪਰ ਕਾਮਯਾਬੀ 911।
ਅੱਛਾ ਅੱਛਾ ਜੀ।
ਇਹ ਪਾਣੀ ਤੇ ਚੱਲਦਾ ਟਰੈਕਟਰ ਮੈਸੀ ਕੰਪਨੀ ਦਾ।
ਆਹ ਟਰੈਕਟਰ ਜੀ।
ਹਾਂ, ਪਾਣੀ ਤੇ ਚੱਲਣਾ ਟਰੈਕਟਰ ਹੈ, ਬਾਹਰ ਦਾ ਹੀ, ਮੈਸੀ ਕੰਪਨੀ ਦਾ।
ਇਹ ਵੀ ਬਾਹਰ ਦੀ ਕਾਢ ਹੈ ਨਾ?
ਇਹ ਬਾਹਰ ਵਿਦੇਸ਼ਾਂ ਵਿੱਚ ਟਰੈਕਟਰ ਚੱਲਦੇ ਆ ਸਾਰੇ।
ਅੱਛਾ ਜੀ।
ਹਾਂ, ਉਸ ਤੋਂ ਬਾਅਦ ਇਹ ਆ ਗਿਆ ਸਾਡੇ ਕੋਲ।
ਇਹ ਫੀਟਰ ਜਿਹੜਾ ਬਣਾਇਆ ਹੋਇਆ ਨਾ ਜੀ?
ਹਾਂ, ਇਹ ਸ਼ੁਭਦੀਪ ਦਾ ਟਰੈਕਟਰ ਆ ਗਿਆ ਜਿਹੜਾ ਤੁਸੀਂ ਵੇਖ ਰਹੇ ਹੋ।
ਫੀਟਰ। ਕਿਹੜਾ ਜੀ?
ਆ ਜਿਹੜਾ ਸਿੱਧੂ ਸਾਹਿਬ ਨੇ ਚੱਕਿਆ ਸਾਡੇ ਕੋਲ, ਉਹਨਾਂ ਦੀ ਨਿਸ਼ਾਨੀ ਹੈ ਸਿੱਧੂ ਮੂਸੇਵਾਲਾ ਸਾਹਿਬ ਦੀ ਤੇ ਉਹਨਾਂ ਦਾ ਸਟੈਚੂ। ਇਹ ਦੋਨੇ ਟਰੈਕਟਰ ਸਾਡੇ ਕੋਲ ਸਭ ਤੋਂ, ਹਾਂ, ਸਭ ਤੋਂ ਮਹਿੰਗਾ ਟਰੈਕਟਰ ਇਹ ਹੈ ਸਾਡੇ ਕੋਲ ਜਿੰਨੇ ਟਰੈਕਟਰ ਪਏ ਆ।
ਅੱਛਾ, ਇਹ ਸਿੱਧੂ ਮੂਸੇਵਾਲੇ ਦਾ ਜਿਹੜਾ ਸਟੈਚੂ ਬਣਾਇਆ ਹੋਇਆ।
ਉਹ ਹੀਰਾ ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ। ਉਸ ਤੋਂ ਬਾਅਦ ਤੁਹਾਡੇ ਬੱਚਿਆਂ ਲਈ ਬਹੁਤ ਸੋਹਣੇ ਮੈਸੇਜ ਆ, ਜਿਵੇਂ ਮਾਇਆ ਗੋਲਕਾਂ 'ਚ ਨਾ ਪਾਓ, ਅਵਾਰਾ ਪਸ਼ੂਆਂ ਤੋਂ ਬਚੋ, ਆਪਣੇ ਬੱਚਿਆਂ ਨੂੰ ਕੰਨਾਂ 'ਚ ਹੈੱਡਫੋਨ ਨਾ ਲਾਉਣ ਦਿਓ, ਧੀਆਂ ਦਾ ਸਤਿਕਾਰ ਕਰੋ, ਉਹ ਸਾਡੇ ਦੇਸ਼ ਦੇ ਰਾਖੇ ਫੌਜੀ ਆ ਗਏ। ਉਸ ਤੋਂ 1970 ਦੀ ਮੁਟਿਆਰ।
ਫੌਜੀ। ਇੱਕ ਇੱਧਰ ਜਿਹੜੀ ਥਾਰ ਬਣਾਈ ਵੀ ਹੈ ਤੁਸੀਂ ਆਪ?
ਇਹ ਸੇਲ ਹੈ ਜੀ, ਸਾਰੇ ਥਾਰਾਂ ਇਹ ਲੱਕੜ ਦੀਆਂ, ਆਪਣੇ ਕਲਾਕਾਰ ਵੀਰ ਨੇ ਉਹ ਤਿਆਰ ਕਰਦੇ ਨੇ, ਉਹਨਾਂ ਦਾ ਬਣਿਆ ਹੋਇਆ ਸਮਾਨ।
ਠੀਕ ਹੈ, ਠੀਕ ਹੈ, ਠੀਕ ਠੀਕ।
ਉੱਪਰਲਾ ਸਾਰਾ ਸੇਲ ਆ, ਜਿਹੜਾ ਹੱਥਾਂ ਦਾ ਬਣਿਆ ਉਹ ਕੋਈ ਚੀਜ਼ ਸੇਲ ਨਹੀਂ।
ਕਿਸਾਨੀ ਦਾ ਜਿਹੜਾ ਝੰਡਾ।
ਹਾਂ, ਇਹ 2020 ਦੇ ਵਿੱਚ ਇਹ ਕਿਸਾਨ ਨੇ ਤਿੰਨ ਵਾਰੀ ਕਿਸਾਨੀ ਅੰਦੋਲਨ 'ਚ ਜਾ ਕੇ ਕਿਸਾਨ ਨੇ ਮੇਰੇ ਨਾਲ ਗਏ ਸੀਗੇ ਸਾਰੇ ਕਿਸਾਨ।
ਅੱਛਾ ਅੱਛਾ ਜੀ।
ਹਾਂ, ਉਸ ਤੋਂ ਬਾਅਦ ਜਿਵੇਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ, ਉਸ ਤੋਂ ਬਾਅਦ ਸਾਡੇ ਬਾਬਾ ਸਾਹਿਬ ਆ ਗਏ, ਸਟੈਚੂ ਸਾਡੇ ਕੋਲ ਸੇਲ ਲਈ ਹੁੰਦਾ ਜੇ ਕਿਸੇ ਵੀ ਵੀਰ ਨੇ ਘਰ ਰੱਖਣਾ ਹੋਵੇ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਸਾਰੇ ਕਬੱਡੀ ਦੇ ਖਿਡਾਰੀ ਆ ਗਏ, ਉਸ ਤੋਂ ਬਾਅਦ ਇਹ ਪੁਰਾਤਨ ਕਲਾਕਾਰ ਹੈਗੇ, ਸਾਰੇ ਚੱਪਲ ਦੇ ਬਣੇ ਹੋਏ।
ਅੱਛਾ ਜੀ। ਇਹ ਕਿਹੜੇ ਕਲਾਕਾਰ ਦੀ ਬਣਾਈ ਹੈ ਜੀ ਤੁਸੀਂ?
ਇਹ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਗੁਰਦਾਸ ਮਾਨ, ਹਰਭਜਨ ਮਾਨ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਉਸ ਤੋਂ ਬਾਅਦ ਸਾਡੇ ਜਲਾਲ ਚੰਦ ਯਮਲਾ ਜੱਟ।
ਅਮਰ ਸਿੰਘ ਚਮਕੀਲੇ। ਭਗਵੰਤ ਮਾਨ ਦੀ ਕਿਹੜੀ ਹੈ ਜੀ?
ਹਾਂ, ਇਹ ਸਾਡੇ ਸਾਹਮਣੇ।
ਹਾਂਜੀ, ਇਹ ਭਗਵੰਤ ਮਾਨ ਸਾਹਿਬ ਦੀ ਫੋਟੋ ਹੈ।
ਹਾਂ ਹਾਂ ਹਾਂ, ਇਹ ਸਾਰੇ ਬਲੱਡ ਦਾਨ ਦੇ ਉਹ ਇਸ ਤਰ੍ਹਾਂ ਸਾਰੇ ਸੰਦੇਸ਼ ਮੈਸੇਜ ਆ ਗਏ ਇਹਨਾਂ ਦੇ ਵਿੱਚ।
ਇਹ ਕਾਹਦਾ ਮੈਸੇਜ ਹੈ? ਇਹ ਖਿਡਾਰੀ ਹੈ, ਕ੍ਰਿਕਟ ਦੇ ਖਿਡਾਰੀ।
ਇਹ ਹਾਂ, ਇਹ ਖਿਡਾਰੀ ਆ, ਜਦੋਂ ਅਸੀਂ ਹਟਿਆ ਕਲਾਕਾਰੀ ਤੋਂ ਮੁੜ ਕੇ ਉੱਥੇ ਹੀ ਰਹਿ ਗਏ, ਬਸ ਮੁੜ ਕੇ ਬਣਾਏ ਨਹੀਂ ਗਏ।
ਹਾਂਜੀ,
ਉਸ ਤੋਂ ਬਾਅਦ ਟ੍ਰੈਫਿਕ ਚੌਂਕ ਆ ਗਿਆ, ਉਸ ਤੋਂ ਬਾਅਦ ਇਹ ਕੱਟੀਆਂ ਹੋਈਆਂ ਚੱਪਲਾਂ ਆ ਗਈਆਂ ਸਾਰੀਆਂ ਜਿਹੜੀਆਂ ਤੁਸੀਂ।
ਜਿਨ੍ਹਾਂ ਤੋਂ ਤੁਸੀਂ ਤਿਆਰ ਕੀਤੀਆਂ ਜੀ।
ਹਾਂ, ਇਹ ਸਾਰੀਆਂ ਚੱਪਲਾਂ ਇਹ ਕਰਦਾਂ ਆ ਗਈਆਂ ਜਿਨ੍ਹਾਂ ਦੇ ਨਾਲ ਸਾਰਾ ਕੁਝ ਬਣਾਇਆ।
ਅੱਛਾ ਜੀ। ਇਹ ਕਰਦਾਂ ਤੁਸੀਂ ਇੰਨੀਆਂ ਘਸਾ ਘਸਾ ਕੇ ਉਹ ਕਰਤੀਆਂ ਜੀ।
ਹਾਂ, ਘਸਾ ਘਸਾ ਕੇ ਇੱਕ ਨਹੀਂ ਦੋ ਨਹੀਂ 13 ਸਾਲਾਂ 'ਚ ਬਣਿਆ। ਇਹ ਕੁਰਸੀ ਵੀ ਦਿਖਾਓ ਦਰਸ਼ਕਾਂ ਨੂੰ। ਇਹ ਉਹ ਕੁਰਸੀ ਹੈ ਜਿਹਦੇ ਉੱਤੇ ਅਸੀਂ ਬੈਠੇ ਹਾਂ।
ਅੱਛਾ ਜੀ।
ਇੱਥੇ ਸੱਚ ਦਾ ਸੌਦਾ ਵੀਰੋ, ਪਖੰਡਵਾਦ ਨਹੀਂ। ਤੁਹਾਨੂੰ ਇਸੇ ਕਰਕੇ ਕਹਿੰਦੇ ਵੀ ਇੱਕ ਵਾਰੀ ਤੁਸੀਂ rathi kala Kendra ਜ਼ਰੂਰ ਆਉਣਾ। ਤੁਹਾਡੇ ਬੱਚੇ ਜੋ ਕੁਝ ਘਰ ਦੇ ਵਿੱਚ ਬਣਾਉਂਦੇ ਆ ਉਹਨਾਂ ਨੂੰ ਕਦੇ ਹਟਾਓ ਨਾ, ਉਹਨਾਂ ਦੇ ਵਿੱਚ ਉਹਨਾਂ ਦੀ ਆਰਟ ਆ, ਉਹਨੂੰ ਅੱਗੇ ਉੱਭਰਨ ਦਿਓ।
ਸਟਾਰਟ ਕਿੰਨੇ ਚ ਕੀਤਾ ਸੀ, ਕਿੰਨੇ ਸਾਲ ਚ ਜੀ?
2009 ਚ ਦੁਬਾਰਾ ਸ਼ੁਰੂ ਕੀਤਾ ਸੀ, ਬਚਪਨ ਚ ਬਣਾਉਣ ਲੱਗ ਗਏ ਸੀਗੇ।
ਅੱਛਾ ਜੀ, ਠੀਕ।
ਹਾਂ, ਕੀ ਨਾਂ ਆਪਣੇ ਚੈਨਲ ਦਾ?
ਆਪਣੇ ਚੈਨਲ ਦਾ ਨਾਮ ਹੈਗਾ ਪੇਂਡੂ ਬਾਈ ਜੀ।
ਪੇਂਡੂ ਬਾਈ ਜੀ, ਬਾਈ ਦਾ ਚੈਨਲ ਆ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਕਿਉਂਕਿ ਜਿਹੜਾ ਵੀਰ ਚੈਨਲ ਦੇ ਉੱਤੇ ਵੀਡੀਓ ਤੁਹਾਨੂੰ ਦਿਖਾ ਰਿਹਾ ਉਹ ਬੜੀ ਲੰਬੀ ਦੂਰੋਂ ਚੱਲ ਕੇ ਜਾ ਕੇ ਵੀਡੀਓ ਬਣਾ ਕੇ ਲਿਆਉਂਦਾ ਮਿਹਨਤ ਦੇ ਨਾਲ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀਰ ਦੇ ਚੈਨਲ ਨੂੰ ਵੱਧ ਤੋਂ ਵੱਧ ਕਾਮਯਾਬ ਕਰਿਓ ਜਿੰਨਾ ਵੀ ਹੋ ਸਕਦਾ। ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਤੇ ਵੀਰ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲ ਵੀ ਜੁੜਿਓ। ਜੇ ਤੁਹਾਨੂੰ ਚੰਗੀਆਂ ਵੀਡੀਓ, ਸੇਧ ਦੇਣ ਵਾਲੀਆਂ ਵੀਡੀਓ ਵੀਰ ਪਾ ਰਿਹਾ ਤਾਂ ਵੀਰ ਦੇ ਚੈਨਲ ਨੂੰ ਵੱਧ ਤੋਂ ਵੱਧ ਕਾਮਯਾਬ ਕਰਿਓ। ਇਸੇ ਕਰਕੇ ਅਸੀਂ ਕਹਿੰਦੇ ਵੀ ਚੰਗੀਆਂ ਵੀਡੀਓ ਵਾਲੇ ਜਿਹੜੇ ਚੈਨਲ ਨੇ, ਭਾਵੇਂ ਵਿਆਹੂਆਂ ਦੀ ਕੋਈ ਵਿਆਹੂ ਭਾਵੇਂ ਘੱਟ ਆ ਜਾਣ, ਪਰ ਵਿਆਹੂ ਹੋਣ ਚੰਗੀ ਚੀਜ਼ ਦੇ ਹਨਾ। ਇਸ ਕਰਕੇ ਚੰਗੀਆਂ ਵੀਡੀਓ ਪਾਓ, ਲੋਕਾਂ ਨੂੰ ਸੇਧ ਦੇਣ ਵਾਲੀਆਂ ਵੀਡੀਓ ਪਾਓ।
ਚੰਗੀ ਚੀਜ਼ ਜੀ।
ਮੈਂ ਹਰ ਇੱਕ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਹੱਥੀਂ ਕੰਮ ਕਰੋ। ਬਸ ਮੇਰਾ ਇਹੀ ਸੰਦੇਸ਼ ਹੁੰਦਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ 45 ਸਾਲਾਂ ਦੇ ਵਿੱਚ ਹੱਥੀਂ ਮਿਹਨਤ ਕੀਤੀ ਆ, ਤਾਂ ਕਿਸੇ ਦਿਨ ਉਹ ਵੀ ਸੀ ਜਦੋਂ ਮੈਨੂੰ ਲੋਕ ਮਜ਼ਾਕ ਉਡਾਉਂਦੇ ਸੀ, ਕਮਲਾ ਕਹਿੰਦੇ, ਝੇਡਾਂ ਕਰਦੇ, ਚੱਪਲਾਂ ਕੱਟਣਾ ਕਹਿੰਦੇ ਸੀ, ਪਰ ਅੱਜ ਉਸ ਵਾਹਿਗੁਰੂ ਦੀ ਇੰਨੀ ਕਿਰਪਾ ਹੈ ਵੀ ਪੂਰੇ ਹਿੰਦੁਸਤਾਨ ਨਹੀਂ ਪੂਰੇ ਵਿਦੇਸ਼ਾਂ ਦੇ ਵਿੱਚੋਂ ਵੀ ਲੋਕ ਸਾਡੀ ਕਲਾ ਨੂੰ ਵੇਖਣ ਆਉਂਦੇ ਆ। ਇਸ ਕਰਕੇ ਇੱਥੇ ਲੱਕੜ ਦੀਆਂ ਬਹੁਤ ਸਾਰੀਆਂ ਕਲਾਕ੍ਰਿਤੀਆਂ ਨੇ, ਫਾਈਬਰ ਦੀਆਂ ਬਹੁਤ ਸਾਰੀਆਂ ਕਲਾਕ੍ਰਿਤੀਆਂ ਜਿਹੜੀਆਂ ਤੁਸੀਂ ਆਪਣੇ ਘਰ ਸਜਾ ਸਕਦੇ ਹੋ, ਖਰੀਦ ਕੇ ਵੀ ਲੈ ਕੇ ਜਾ ਸਕਦੇ ਹੋ। ਲੱਕੜ ਦੀਆਂ, ਜਿਵੇਂ ਲੱਕੜ ਦਾ ਸਾਡੇ ਰੋਟੀ ਦਾ ਡੱਬੇ ਹੋ ਗਏ, ਉਸ ਤੋਂ ਬਾਅਦ ਸਾਡਾ ਚੱਕਲਾ ਬੇਲਣਾ ਹੋ ਗਿਆ ਪਿੱਤਲ ਵਾਲਾ, ਉਸ ਤੋਂ ਬਾਅਦ ਜਿਹੜੇ ਪਾਠ ਵਾਲੇ ਬਾਕਸ ਹੋ ਗਏ, ਉਸ ਤੋਂ ਬਾਅਦ ਸਾਡੇ ਕੋਲ ਚੌਰ ਸਾਹਿਬ ਵਾਲਾ ਸਟੈਂਡ ਹੈ ਜਿਹਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਉਹ ਸਮਾਨ ਵੀ ਤੁਹਾਨੂੰ ਦਿਖਾਵਾਂਗੇ ਵੀਰ ਦੀ ਅਗਲੀ ਵੀਡੀਓ ਦੇ ਵਿੱਚ। ਤੇ ਵੱਧ ਤੋਂ ਵੱਧ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਠਿੰਡਾ ਮਾਨਸਾ ਰੋਡ rathi kala Kendra ਵੇਖਣਾ ਨਾ ਭੁੱਲਿਓ ਜਦੋਂ ਵੀ ਤੁਸੀਂ ਇਸ ਰੋਡ ਤੇ ਆਓ।
ਇੱਕ ਮੇਰੇ ਵੱਲੋਂ ਬੇਨਤੀ ਹੈ ਜੀ ਸਾਰਿਆਂ ਨੂੰ, ਜਿਵੇਂ ਕਿ ਬਾਈ ਜੀ ਨੇ ਦੱਸਿਆ ਹੀ ਹੈ ਵੀ ਜਿਹੜੀਆਂ ਚੱਪਲਾਂ ਤੋਂ ਤੇ ਕਰਦਾਂ ਨਾਲ ਤਿਆਰ ਕੀਤੀਆਂ ਹੋਈਆਂ ਬਹੁਤ ਹੀ ਸੋਹਣੀਆਂ ਚੀਜ਼ਾਂ, ਵੱਖ-ਵੱਖ ਟਰੈਕਟਰ ਹੋ ਗਏ, ਕਲਾਕਾਰਾਂ ਦੀਆਂ ਤਸਵੀਰਾਂ ਹੋ ਗਈਆਂ, ਯਾਨੀ ਕਿ ਸਟੈਚੂ ਹੋ ਗਏ। ਮੇਰੀ ਬੇਨਤੀ ਹੈ ਵੀ ਬੱਚਿਆਂ ਨੂੰ ਪਾਰਕਾਂ 'ਚ ਘੁਮਾਉਣ ਦੀ ਬਜਾਏ ਇੱਕ ਵਾਰੀ rathi kala Kendra 'ਚ ਜ਼ਰੂਰ ਪਹੁੰਚੋ ਇੱਕ ਵਾਰੀ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਕਲਾ ਚੀਜ਼ ਕੀ ਹੁੰਦੀ ਹੈ।
ਬਹੁਤ ਬਹੁਤ ਬੱਚੇ ਲੈ ਕੇ ਆਉਂਦੇ ਮਾਂ ਬਾਪ। ਹਾਂ
ਇਕੱਲੀਆਂ ਬੱਚੇ ਕਿਤਾਬਾਂ 'ਚ ਹੀ ਪੜ੍ਹਦੇ ਆ ਵੀ ਕਲਾ ਕੀ ਚੀਜ਼ ਹੁੰਦੀ ਆ, ਉਹਨਾਂ ਨੂੰ ਦੇਖ ਕੇ ਪਤਾ ਲੱਗ ਸਕੇ ਵੀ ਕਲਾ ਚੀਜ਼ ਕੀ ਹੁੰਦੀ ਆ।
ਹਾਂ
ਬਾਕੀ ਬਾਈ ਜੀ ਨੇ ਬਹੁਤ ਬਹੁਤ ਵਧੀਆ ਦੱਸਿਆ, ਬਹੁਤ ਬਹੁਤ ਧੰਨਵਾਦ।
ਹਾਂ, ਬਹੁਤ ਧੰਨਵਾਦ। ਹਾਂਜੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ।